ਕੱਢ ਕੇ ਰੱਖੀ ਹੋਈ ਸੀ। ਕੁੜੀ ਦਾ ਨਾਂ ਜਸਵਿੰਦਰ ਕੌਰ ਪਿੰਕੀ ਸੀ।
ਇਹ ਮੇਰੀ ਭੈਣ ਹੈ ਜੀ।
ਪਤਾ ਵੀ ਨਹੀਂ ਲੱਗਿਆ
ਉਹ ਵੀ ਗਿਆ।
ਇਹਨੂੰ ਬਚਾਉਣ ਦੇ ਚੱਕਰਾਂ ਮੈਂ ਉਹਨਾਂ ਮਾਰ
ਇਹ ਕਿੱਥੇ
ਭੈਣ ਦੇ ਫੋਨ ਕਰ ਗੋਗੀ ਨੇ ਦੇਖਣਾ ਕਰ।
ਟੀਚਰ ਕਿੱਥੇ ਲੱਗੀ ਵੀ ਸਰਦਾਰ ਜੀ?
ਟੀਚਰ ਕਰਨ ਲੱਗੀ।
ਸਾਰੇ ਜਾਣਦੇ ਜੀ ਮੈਨੂੰ, ਮੈਂ
ਰਜਿੰਦਰ ਜੀ, ਗੱਡੀ ਦੇਖ ਲਓ, ਨਹੀਂ ਆ ਗੱਡੀ ਦੇਖ ਲਓ ਜੇ ਪ੍ਰੋਬਲਮ ਬਾਕਰਪੁਰ ਨਾਲੇ ਦੀ
ਬਾਕਰਪੁਰ ਦੇ ਨਾਲੇ ਦੇ ਆਪਣੀ ਕੁੜੀ ਮਰ ਗਈ।
ਕੋਈ ਚੀਜ਼ ਲਿਖੀ ਆ ਦੇਖ ਲਓ, ਨੋਟ ਸਵਾਰ ਕੇ ਫੋਲ ਇੱਕ ਵਾਰ ਵਿੱਚ ਤਾਂ ਨਹੀਂ ਕੋਈ ਪਰਚੀ ਪੁਰਚੀ ਕੱਲਾ ਕੱਲਾ ਕਰ ਲਓ।
ਬਾਬਾ ਪੈਸੇ ਤਾਂ ਰੱਖੇ ਵੇ ਦੇ ਨੇ, ਸਾਂਭ ਕੇ ਦੇਖ ਲੈ।
ਬੱਚਿਆਂ ਦਾ ਪਤਾ ਕਰੋ ਜੀ।
ਪੁੱਛਣਾ ਉਹਨੂੰ
ਫੋਨ ਕਰਕੇ ਪੁੱਛੋ ਨਾ, ਕਹਿੰਦੇ ਘਰ ਦੇ ਬੱਚੇ ਲੈ ਕੇ ਆਈ ਆ, ਪਤਾ ਨਹੀਂ।
ਪਤਾ ਨਹੀਂ ਸਾਨੂੰ ਤਾਂ ਆਪ ਨਹੀਂ ਪਤਾ ਲੱਗਾ, ਮੈਂ ਤਾਂ ਆਪ ਨੂੰ ਆਟੋ ਲੈ ਕੇ ਆ ਰਿਹਾ ਆਈ ਤਾਂ ਕਿ ਸਾਡੇ ਤਾਂ ਅਸੀਂ
ਸੀ ਥੱਲੇ ਤੇ ਮਾਰਕੀਟ 'ਚ ਤੇ ਬੈਠੇ ਹੁਣ ਬਾਹਰ ਰੱਸੇ ਰੁੱਸੇ ਲੈ ਕੇ ਉਹਨਾਂ ਨੂੰ ਬਚਾਉਣ ਆਏ ਤੇ ਕੁੜੀ ਨੂੰ ਪਤਾ ਨਹੀਂ ਕੌਣ ਹੈ ਕੌਣ ਨਹੀਂ ਕੁੜੀ, ਸਾਨੂੰ ਨਹੀਂ ਪਤਾ ਉਹਦਾ। ਉਹ ਬਚਾਉਂਦਾ ਬਚਾਉਂਦਾ ਆਪ ਡੁੱਬ ਗਿਆ, ਨਾਲ ਕੁੜੀ ਵੀ ਮਰ ਲਈ। ਕੁੜੀ ਤਾਂ ਮਿਲ ਗਈ, ਉਹ ਅੱਗੇ ਲੰਘ ਗਈ ਰਾਮਪੁਰ ਮਾਜਰੀ ਤੋਂ।
ਕੀ ਨਾਮ ਸੀ ਉਹਦਾ?
ਮਾਊ ਮਾਊ ਕਹਿੰਦੇ ਤੇ ਜੀ ਉਹਨੂੰ।
ਕਿੰਨੀ ਕੁ ਉਮਰ ਸੀ?
25 ਸਾਲ।
ਸਰ, ਸਾਨੂੰ ਤਾਂ ਫੋਨ ਆਇਆ ਤਾਂ ਪੁਲ ਪਰ ਬੈਠੇ ਰੰਗੀਲਪੁਰ ਪੁਲ ਪਰ, ਤੇ ਸਾਨੂੰ ਪਤਾ ਲੱਗਾ ਵੀ ਕਿ ਮਾਜਰੀ ਕੁੜੀ ਦੇ ਪੁਲ ਪਰ ਤੇ ਕੁੜੀ ਨੇ ਛਾਲ ਮਾਰਤੀ ਸਾਈਡ ਪਰ ਤੇ ਆ ਕੇ। ਤੇ ਸਾਨੂੰ ਕਿਸੇ ਦਾ ਫੋਨ ਆਇਆ ਸੀ ਜਿੱਥੇ ਮੋਟਰ ਚੱਕੇ, ਇਹਨੂੰ ਬਚਾਉਂਦੇ ਬਚਾਉਂਦੇ ਇੱਕ ਰਾਮਪੁਰ ਪਰ ਮਾਜਰੀ ਦਾ ਮੁੰਡਾ ਹੈ, ਇਹਨੂੰ ਬਚਾਉਂਦੇ ਬਚਾਉਂਦੇ ਉਹ ਡੁੱਬ ਗਿਆ ਵਿਚਾਰਾ। ਇਹਦੀ ਅਸੀਂ ਡੈੱਡ ਬੋਡੀ ਬਾਹਰ ਕੱਢ ਲਈ। ਇਹਦੇ ਵਾਰਸ ਪਹਿਲਾਂ ਤੋਂ ਮਿਲੇ ਨਹੀਂ ਤੇ ਹੁਣ ਉਹਦੇ ਵਾਰਸ ਵੀ ਇੱਥੋਂ ਆ ਗਏ। ਇਹ ਕੁੜੀ ਫਤਿਹਪੁਰ ਭਗਾੜਾ ਦੀ ਪਤਾ ਜਾਂਦਾ ਸੀ ਦੱਸ ਰਹੇ ਆ, ਇਹਦੇ ਵਾਰਸ ਵੀ ਹੁਣ ਆ ਗਏ ਸਰ ਜੀ।
ਕੱਢ ਕੇ ਰੱਖੀ ਹੋਈ ਸੀ। ਕੁੜੀ ਦਾ ਨਾਂ ਜਸਵਿੰਦਰ ਕੌਰ ਪਿੰਕੀ ਸੀ, ਘਾਲੇ ਦਾ ਨਾਂ ਸੁਜੀਤ, ਵਾਸੀ ਰੁੜਕਾ ਨੇੜੇ ਮੋਹਾਲੀ ਦੀ ਸੀ। ਹੁਣ ਬਾਕੀ ਦੇਖਦੇ ਬਾਅਦ ਤੇ ਕੀ ਗੱਲਬਾਤ ਹੋਈ ਹੈ ਜੀ ਘਰ ਦੇ ਵਾਰਸਾਂ ਨੂੰ ਬੁਲਾ ਕੇ। ਤੇ ਇੱਕ ਇਹਨੂੰ ਬਚਾਉਣ ਲੱਗਿਆ ਕੋਈ ਮੁੰਡਾ ਹੋਰ ਸੀ, ਕੁਲਵਿੰਦਰ ਸਿੰਘ ਨਛੱਤਰ ਸਿੰਘ ਰਾਮਪੁਰ ਮਾਜਰੀ ਦਾ, ਉਹ ਕਹਿੰਦੇ ਨਹਿਰ ਦੇ ਵਿੱਚ ਰੁੜ ਗਏ ਇਹਨਾਂ ਦੇ ਦੱਸਣ ਮੁਤਾਬਕ। ਉਹਦਾ ਵੀ ਦੇਖਦੇ ਬਾਅਦ ਤੇ ਕੀ ਬਣਦਾ ਜੀ।
ਉਹਦੀ ਭਾਲ ਕਰ ਰਹੇ?
ਉਹਦੀ ਵੀ ਭਾਲ ਕਰ ਰਹੇ ਜੀ।
ਇਹ ਹਾਦਸਾ ਹੋਇਆ, ਕਾਰਨ ਕੁਝ ਪਤਾ ਲੱਗਿਆ?
ਹਜੇ ਕੋਈ ਗੱਲਬਾਤ ਨਹੀਂ ਪਤਾ ਲੱਗਿਆ ਜੀ, ਕਿਸ ਤਰ੍ਹਾਂ ਹੋਈ ਗੱਲਬਾਤ ਕਿਸ ਤਰ੍ਹਾਂ ਨਹੀਂ।
ਕਹਿੰਦੇ
ਕੋਈ ਗੱਲਬਾਤ ਸਾਹਮਣੇ ਨਹੀਂ ਆਈ ਜੀ।
ਇਹ ਮੇਰੀ ਭੈਣ ਹੈ ਜੀ।
ਦੱਸੋ ਕੌਣ ਸੀ ਇਹ, ਕਿੱਥੋਂ ਆਈ ਸੀ ਤੇ ਕਿਵੇਂ ਛਾਲ ਮਾਰੀ?
ਇਹ ਰੁੜਕੇ ਤੇ ਆਈ ਦੀ ਜੀ।
ਇਹ ਝੱਲੀਆਂ ਆ ਕੇ ਛਾਲ ਮਾਰੀ ਹੈ ਜੀ ਉਰੇ ਰੋਪੜ ਤੋਂ। ਬਾਕੀ ਸਾਡਾ ਪਿੰਡ ਫਤਿਹਪੁਰ ਹੈ ਜੀ। ਸਾਡੀ ਸਿਸਟਰ ਇੱਥੇ ਵਿਆਹੀ ਵੀ ਦੀ ਰੁੜਕੇ ਜੀ।
ਤੇ ਕੀ ਪ੍ਰੋਬਲਮ ਹੋਈ, ਕਿਉਂ ਛਾਲ ਮਾਰੀ?
ਇਹ ਪਤਾ ਨਹੀਂ ਕਿਆ ਗੱਲ, ਘਰ 'ਚ ਕੋਈ ਲੜਾਈ ਝਗੜਾ ਹੋਇਆ, ਉੱਥੋਂ ਆ ਕੇ ਫਿਰ ਇੱਥੇ ਪੈਸਿਆਂ ਤੋਂ ਵੀ ਬਿਨਾਂ ਹੀ ਆਈ। ਪ੍ਰਾਹੁਣੇ ਨੇ ਫੋਨ ਆਇਆ ਵੀ ਇਦਾਂ ਕਰਕੇ ਵੀ ਨੱਠ ਕੇ ਚਲੇ ਗਈ, ਵੀ ਕੋਈ ਲੜ ਕੇ ਚਲੇ ਗਈ, ਲੜਾਈ ਝਗੜਾ ਹੋਇਆ।
ਬੱਚੇ ਵੀ ਨਾਲ ਸੀ? ਕੌਣ?
ਬੱਚੇ ਨਹੀਂ ਨਾਲ, ਬੱਚੇ ਘਰੇ ਆ।
ਤੇ ਕਿਆ ਘਰੇਲੂ ਝਗੜਾ ਹੋਇਆ, ਕੀ ਹੋਇਆ?
ਉਹ ਤਾਂ ਹੁਣ ਇਹ ਪਤਾ ਨਹੀਂ ਲੱਗਦਾ ਜੀ ਵੀ ਉਹਨਾਂ ਨੂੰ ਪਤਾ ਆਏ ਤੇ ਲੱਗਣਾ ਜੀ ਕੀ ਚੱਕਰ ਕਿਆ ਹੋਇਆ ਜੀ। ਸਾਨੂੰ ਤਾਂ ਹੁਣੇ ਪਤਾ ਲੱਗਿਆ ਵੀ ਡੈੱਡ ਬੋਡੀ ਹੈ, ਨਿਕਲ ਤੋਂ ਹੀ ਪਤਾ ਲੱਗਿਆ ਜੀ।
ਤਾਂ ਖੁਦ ਦਾ ਟੈਲੀਫੋਨ ਆਇਆ ਵੀ ਇੱਕ ਕੁੜੀ ਨੇ ਛਾਲ ਮਾਰਤੀ ਨਹਿਰ ਦੇ ਵਿੱਚ, ਵੀ ਅਸੀਂ ਉਹਨੂੰ ਫੂਲਪੁਰ ਗਰੇਵਾਲ ਕੱਢ ਲਿਆ ਤੇ ਮੌਕੇ ਤੇ ਆਏ ਤੇ ਇੱਕ ਕੁੜੀ ਦੀ ਲਾਸ਼ ਹੀ ਨਹੀਂ ਬਾਹਰ ਕੱਢ ਕੇ ਰੱਖੀ ਹੋਈ ਸੀ। ਕੁੜੀ ਦਾ ਨਾਂ ਜਸਵਿੰਦਰ ਕੌਰ ਪਿੰਕੀ ਸੀ, ਘਾਲੇ ਦਾ ਨਾਂ ਸੁਜੀਤ ਵਾਸੀ ਰੁੜਕਾ ਨੇੜੇ ਮੋਹਾਲੀ ਦੀ ਸੀ। ਹੁਣ ਬਾਕੀ ਦੇਖਦੇ ਬਾਅਦ ਤੇ ਕੀ ਗੱਲਬਾਤ ਹੋਈ ਹੈ ਜੀ, ਘਰ ਦੇ ਬਾਹਰ ਸਾਨੂੰ ਬੁਲਾ ਕੇ।
ਅੱਛਾ।
ਤੇ ਇੱਕ ਇਹਨੂੰ ਬਚਾਉਣ ਲੱਗਿਆ ਕੋਈ ਮੁੰਡਾ ਹੋਰ ਸੀ, ਕੁਲਵਿੰਦਰ ਸਿੰਘ ਨਛੱਤਰ ਸਿੰਘ ਰਾਮਪੁਰ ਮਾਜਰੀ ਦਾ, ਉਹ ਕਹਿੰਦੇ ਨਹਿਰ ਦੇ ਵਿੱਚ ਰੁੜ ਗਿਆ ਇਹਨਾਂ ਦੇ ਦੱਸਣ ਮੁਤਾਬਕ।
ਹੂੰ।
ਉਹਦਾ ਵੀ ਦੇਖਦੇ ਬਾਅਦ ਤੇ ਕੀ ਬਣਦਾ ਜੀ।
ਅੱਛਾ, ਉਹਦੀ ਹਜੇ ਭਾਲ ਕਰ ਰਹੇ?
ਉਹਦੀ ਵੀ ਭਾਲ ਕਰ ਰਹੇ ਜੀ।
ਕੀ ਕਾਰਨ ਸੀ?
ਅੱਛਾ, ਇਹ ਹਾਦਸਾ ਹੋਇਆ ਕਾਰਨ ਕੁਝ ਪਤਾ ਲੱਗਿਆ?
ਹਜੇ ਕੋਈ ਗੱਲਬਾਤ ਨਹੀਂ ਪਤਾ ਲੱਗਿਆ ਜੀ, ਕਿਸ ਤਰ੍ਹਾਂ ਹੋਈ ਗੱਲਬਾਤ, ਕਿਸ ਤਰ੍ਹਾਂ ਨਹੀਂ।
ਕਹਿੰਦੇ ਕੁੜੀ ਕੋਈ ਲੜ ਕੇ ਆਈ ਸੀ, ਕੀ ਇਹ ਇਹਦੇ ਕੋਈ ਪੁਸ਼ਟੀ ਹੋਈ?
ਨਹੀਂ, ਇਹੀ ਜੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਜੀ।
ਅੱਛਾ।